ਬਹੁਤ ਹੀ ਪਿਆਰਾ ਲੋਕ ਗੀਤ। ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਲੋਕ ਗੀਤ ਲੈ ਸੁਣੋ ਮੇਰੀਆਂ ਭੈਣਾਂ, ਮਾਣੋ ਇਸ ਗੀਤ ਦਾ ਆਨੰਦ। ਸੱਸੇ ਘਰ ਵੀਰਾ ਆਇਆ, ਹੱਥ ਤਲਵਾਰ ਘੋੜਾ ਸਜਾਇਆ। ਸੱਸੇ ਅਸੀਂ ਪੇਕੀ ਜਾਣਾ, ਪੁੱਛ ਆਪਣੇ ਸਹੁਰੇ ਕੋਲੋਂ, ਪੁੱਛ ਕੇ ਜਾਣਾ, ਦੱਸ ਕੇ ਜਾਣਾ, ਨਹੀਂ ਫਿਰ ਇੱਥੇ ਮੁੜ ਕੇ ਨਾ ਆਉਣਾ। ਸਹੁਰਾ ਜੀਵਾਨ ਵਟੇਂਦਿਆ, ਘਰ ਵੀਰਾ ਆਇਆ, ਹੱਥ ਤਲਵਾਰ ਸੋਹਣਾ ਘੋੜਾ ਸਜਾਇਆ। ਜੀ ਅਸੀਂ ਪੇਕੇ ਜਾਣਾ, ਪੁੱਛ ਆਪਣੇ ਜੇਠ ਕੋਲੋਂ, ਪੁੱਛ ਕੇ ਜਾਣਾ, ਦੱਸ ਕੇ ਜਾਣਾ, ਨਹੀਂ ਫਿਰ ਮੁੜ ਕੇ ਇੱਥੇ ਨਾ ਆਉਣਾ। ਜੇ ਪੰਚਾਇਤ 'ਚ ਬੈਠੇ ਜੇਠ ਜੀ ਵੀਰਾ ਆਇਆ, ਹੱਥ ਤਲਵਾਰ ਸੋਹਣਾ ਘੋੜਾ ਸਜਾਇਆ। ਜੀ ਅਸੀਂ ਪੇਕੇ ਜਾਣਾ, ਪੁੱਛ ਆਪਣੀ ਜਠਾਣੀ ਕੋਲੋਂ, ਦੱਸ ਕੇ ਜਾਈ, ਪੁੱਛ ਕੇ ਜਾਈ, ਨਹੀਂ ਫਿਰ ਇੱਥੇ ਨਾ ਆਉਣਾ।
ਜਠਾਣੀ ਜੀ ਵੀਰਾ ਆਇਆ, ਹੱਥ ਤਲਵਾਰ ਸੋਹਣਾ ਘੋੜਾ ਸਜਾਇਆ। ਜੀ ਅਸੀਂ ਪੇਕੇ ਜਾਣਾ ਜਾਣਾ, ਪੁੱਛ ਆਪਣੇ ਦਿਓਰ ਕੋਲੋਂ, ਪੁੱਛ ਕੇ ਜਾਈਂ, ਦੱਸ ਕੇ ਜਾਈਂ, ਨਹੀਂ ਫਿਰ ਇੱਥੇ ਨਾ ਆਉਣਾ। ਦਿਓਰ ਜੀ ਖੁਦ ਖੂੰਡੀ ਖੇਡਦੇ ਹੋ ਜੀ, ਵੀਰਾ ਘਰ ਆਇਆ, ਹੱਥ ਤਲਵਾਰ ਸੋਹਣਾ ਘੋੜਾ ਸਜਾਇਆ। ਜੀ ਅਸੀਂ ਪੇਕੇ ਜਾਣਾ। ਪੁੱਛ ਆਪਣੀ ਨਣਦ ਕੋਲੋਂ, ਪੁੱਛ ਕੇ ਜਾਈਂ, ਦੱਸ ਕੇ ਜਾਈਂ, ਨਹੀਂ ਫਿਰ ਇੱਥੇ ਨਾ ਆਉਣਾ। ਤਰੰਜਣਾ 'ਚ ਬੈਠੀ ਨਣਦੇ ਵੀਰ ਆਇਆ, ਹੱਥ ਤਲਵਾਰ ਸੋਹਣਾ ਘੋੜਾ ਸਜਾਇਆ। ਜੀ ਅਸੀਂ ਪੇਕੇ ਜਾਣਾ। ਚਾਲੀ ਚਾਲੀ ਮਣ ਕਣਕ ਘਰ ਪਾਈ, ਆਟਾ ਪੀਹ ਕੇ ਜਾਣਾ, ਪਿਸਾ ਕੇ ਜਾਣਾ ਜਾਣਾ, ਨਹੀਂ ਫਿਰ ਮੁੜ ਕੇ ਨਾ ਆਉਣਾ। ਨਣਦੇ ਅਸੀਂ ਪੇਕੀ ਜਾਣਾ। ਕਪਾਹ ਦਾ ਖੇਤ ਕਪਾਹ ਦਾ ਖਿੜਿਆ, ਚੁੱਕ ਕੇ ਜਾਣਾ, ਚੁਗਾ ਕੇ ਜਾਣਾ, ਦੱਸ ਕੇ ਜਾਣਾ, ਪੁੱਛ ਕੇ ਜਾਣਾ, ਨਹੀਂ ਫਿਰ ਇੱਥੇ ਨਾ ਆਉਣਾ। ਨਣਦੇ ਅਸੀਂ ਪੇਕੇ ਜਾਣਾ, ਖੂਹਾ ਦੂਰ ਦੁਰੇਡੇ ਬਾਬੋ, ਪਾਣੀ ਭਰ ਕੇ ਜਾਣਾ, ਪਾਣੀ ਭਰਾ ਕੇ ਜਾਣਾ, ਦੱਸ ਕੇ ਜਾਣਾ, ਪੁੱਛ ਕੇ ਜਾਣਾ, ਨਹੀਂ ਫਿਰ ਇੱਥੇ ਨਾ ਆਉਣਾ। ਵੀਰ ਤੇਰਾ ਪਰਦੇਸੀ ਨਣਦੇ, ਅਸੀਂ ਪੇਕੇ ਜਾਣਾ। ਵੀਰ ਪਰਦੇਸੀ ਬਾਬੋ, ਇੱਥੇ ਕੰਮ ਨਾ ਮੁੱਕਦਾ, ਕੰਮ ਮੁਕਾ ਕੇ ਜਾਣਾ। ਪੁੱਛ ਕੇ ਜਾਵੀਂ, ਦੱਸ ਕੇ ਜਾਵੀਂ, ਨਹੀਂ ਫਿਰ ਇੱਥੇ ਨਾ ਆਉਣਾ। ਤੀਆਂ ਵਾਲਿਓ ਸੁਣ ਲਓ ਗੱਲ ਇੱਕ ਮੇਰੀ, ਆਹੀ ਤੀਆਂ ਦਾ ਵਸੇਬਾ। ਤੀਆਂ ਵਾਲਿਓ ਸੁਣ ਲਓ ਇੱਕ ਗੱਲ ਮੇਰੀ, ਬਸ ਆਹੀ ਤੀਆਂ ਦਾ ਵਸੇਬਾ।